ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ।
ਸੰਗਤ ਜੀ, ਜਿਹੜੀ ਤੁਸੀਂ ਆ ਫਸਲ ਬੀਜੀ ਵੇਖ ਸਕਦੇ ਹੋ, ਇਹ ਮਕਈ ਬੀਜੀ ਹੋਈ ਹੈ। ਕਿਸੇ ਟਾਈਮ ਜਿਹੜੀ ਆ ਜ਼ਮੀਨ ਦੇ ਵਿੱਚ ਮਕਈ ਬੀਜੀ ਹੋਈ ਆ, ਇੱਥੇ ਉਮੀਦ ਨਹੀਂ ਸੀ ਕਿ ਕੋਈ ਫਸਲ ਉੱਗ ਸਕੂਗੀ, ਕਿਉਂਕਿ ਇਹ ਜ਼ਮੀਨ ਬਿਲਕੁਲ ਇਸ ਤਰ੍ਹਾਂ ਦੀ ਸੀ ਜਿਵੇਂ ਰੇਗਿਸਤਾਨ ਹੁੰਦਾ, ਕਿਉਂਕਿ ਇੱਥੇ ਹੜ੍ਹ ਆਉਣ ਦੇ ਕਾਰਨ 5-5 ਫੁੱਟ ਰੇਤਾ ਚੜ੍ਹ ਗਿਆ ਸੀ ਤੇ ਜ਼ਮੀਨਾਂ ਬਿਲਕੁਲ ਬੇਆਬਾਦ ਹੋ ਗਈਆਂ ਸੀ। ਪਰ khalsa aid ਨੇ ਸੰਗਤ ਦੇ ਸਹਿਯੋਗ ਦੇ ਨਾਲ ਇਹ ਜ਼ਮੀਨਾਂ ਨੂੰ ਆਬਾਦ ਕੀਤਾ ਤੇ ਇਹਨਾਂ ਜਿਹੜੇ ਲੋੜਵੰਦ ਕਿਸਾਨਾਂ ਉਹਨਾਂ ਦੀ ਮਦਦ ਕੀਤੀ ਹੈ। ਇਹ ਨੇ ਸਰਦਾਰ ਕਾਬਲ ਸਿੰਘ, ਇਹਨਾਂ ਦਾ ਪਿੰਡ ਹੈ ਘੜੁੰਮ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਸਾਹਿਬ। ਇਹ ਖੁਦ ਹੀ ਆਪਣੀ ਜ਼ਬਾਨੀ ਦੱਸਣਗੇ ਕਿ ਜ਼ਮੀਨਾਂ ਦਾ ਕੀ ਹਾਲ ਸੀ ਤੇ ਕੀ ਇਹਨਾਂ ਨੂੰ ਉੱਥੇ ਕੋਈ ਆਸ ਸੀ ਜਾਂ ਨਹੀਂ। ਭਾਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਫਤਿਹ ਜੀ।
ਕਿੱਦਾਂ, ਠੀਕ ਠਾਕ, ਚੜ੍ਹਦੀ ਕਲਾ ਚੋਂ?
ਚੜ੍ਹਦੀ ਕਲਾ ਜੀ, ਤੁਸੀਂ ਸੁਣਾਓ ਜੀ।
ਠੀਕ ਹੈ ਜੀ। ਤੇ ਜ਼ਮੀਨਾਂ ਦਾ ਕੀ ਹਾਲ ਸੀ ਜਿੱਥੇ, ਕੀ ਉਮੀਦ ਲੱਗਦੀ ਸੀ ਕੋਈ
ਨਾ ਜੀ, ਕੋਈ ਉਮੀਦ ਨਹੀਂ ਲੱਗਦੀ ਆ। ਤੁਸੀਂ ਦੇਖ ਸਕਦੇ ਪਹਿਲੋਂ ਜਿਹੜਾ ਆਲਾ ਲੱਗੇ ਆ, ਇਸੇ ਤਰ੍ਹਾਂ ਪਹਿਲੋਂ ਜ਼ਮੀਨਾਂ ਬਣੀਆਂ ਹੈਗੀਆਂ ਸੀ, ਰੇਤਾਂ 5-5, 6-6 ਫੁੱਟ ਹੈਗੀ ਸੀ। ਇਹ khalsa aid ਨੇ ਆਣ ਕੇ ਇੱਥੇ ਸੇਵਾ ਆਰੰਭ ਕੀਤੀ ਤੇ ਆ ਜ਼ਮੀਨਾਂ ਬਣੀਆਂ। ਜ਼ਮੀਨਾਂ ਬਣ ਕੇ ਇਹਨਾਂ ਮਕਈ ਦੀ ਬਿਜਾਈ ਕੀਤੀ, ਹੁਣ ਮਕਈਆਂ ਨੂੰ ਸਰਵੇ ਕਰਨ ਲੱਗੇ ਆ, ਆਪਦੇ ਪੈਰਾਂ ਤੇ ਖੜ੍ਹੇ ਹੋਏ ਪੂਰੀ। ਕੱਲ੍ਹ ਮੂੰਗੀ ਦੀ ਬਿਜਾਈ ਵੀ ਕੀਤੀ ਗਈ ਆ, ਕੁਛ ਅੱਜ ਕੀਤੀ ਆ। khalsa aid ਦਾ ਬਹੁਤ ਬਹੁਤ ਰਿਣੀ ਅਸੀਂ, ਜਿਨ੍ਹਾਂ ਨੇ ਆਣ ਕੇ ਸਾਡੀਆਂ ਜ਼ਮੀਨਾਂ ਬਣਾ ਕੇ ਦਿੱਤੀਆਂ ਤੇ ਸਾਨੂੰ ਵਾਹਨ ਕਰਕੇ ਦਿੱਤੀਆਂ ਜੀ। ਫਸਲ ਇਸ ਟਾਈਮ ਤੇ ਪੂਰੀ ਸਾਡੀ ਵਿੱਚ ਮੱਕੀ ਖੜ੍ਹੀ ਆ ਜੀ, ਹੁਣ ਸਪਰੇਅ ਕਰਨ ਲੱਗੇ ਉਹਦੇ ਵਿੱਚ।
ਖੜ੍ਹੀ ਹੋਈ ਮੱਕੀ ਨੂੰ ਦੇਖ ਕੇ ਖੁਸ਼ੀ ਹੁੰਦੀ ਹੈ?
ਹਾਂਜੀ, ਪੂਰੀ ਖੁਸ਼ੀ ਆ ਜੀ ਮੱਕੀ ਨੂੰ ਵੇਖ ਕੇ ਜੀ।
ਕਦੇ ਇਹ ਜਦੋਂ ਅਸੀਂ ਪਹਿਲੀ ਵਾਰ ਆਏ ਸੀ, ਵੇਖਿਆ ਸੀ ਕਿ ਮੈਨੂੰ ਲੱਗਦਾ ਨਹੀਂ ਸੀ ਕਿ ਫਸਲ ਹੋਊ।
ਨਾ ਜੀ, ਨਾ, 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 ਲੱਗਦਾ ਹੀ ਨਹੀਂ ਹੈ ਜਾਂ ਜੀ, ਬਣਨੀਆਂ ਨਹੀਂ ਲੱਗਦੀਆਂ ਤਾਂ।
ਤੇ ਅੱਜ ਫਸਲਾਂ ਬੀਜੀਆਂ ਹੋਈਆਂ।
ਪੂਰੀ ਹੈ, ਫਸਲ ਪੂਰੀ ਆ ਜੀ, ਟਹਿਕਦੀ ਪਈ ਆ ਜੀ।
ਖੁਸ਼ ਹੋ ਪੂਰੇ?
ਪੂਰੇ, ਪੂਰੇ, ਪੂਰੇ ਖੁਸ਼।
ਕੀ ਕਹਿਣਾ ਚਾਹੋ khalsa aid ਨੂੰ?
khalsa aid ਦਾ ਅਸੀਂ ਕਹਿੰਦੇ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਆਣ ਕੇ ਸਾਡੀ ਬਾਂਹ ਫੜੀ ਤੇ ਜ਼ਮੀਨਾਂ ਮੁੜ ਤੋਂ ਫਿਰ ਬਣਾ ਕੇ ਇਹਨਾਂ ਨੇ ਦਿੱਤੀਆਂ ਇਹਨਾਂ ਨੇ ਜੀ।
ਠੀਕ ਹੈ ਜੀ, ਧੰਨਵਾਦ ਜੀ ਬਹੁਤ ਬਹੁਤ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸੋ ਸੰਗਤ ਜੀ, ਇਹ ਸਿਰਫ ਤੁਹਾਡੇ ਕਾਰਨ ਹੀ ਸੰਭਵ ਹੋ ਸਕਿਆ, ਕਿਉਂਕਿ ਤੁਸੀਂ ਆਪਣੀਆਂ ਕਿਰਤ ਕਮਾਈਆਂ ਦੇ ਵਿੱਚੋਂ ਦਸਵੰਧ ਕੱਢਦੇ ਹੋ। ਉਸ ਦਸਵੰਧ ਦੇ ਤਹਿਤ ਹੀ ਜਿਹੜੀਆਂ ਇਹ ਫਸਲਾਂ ਅੱਜ ਉੱਗ ਸਕੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।